We are at the Minare Begampura, the memorial constructed to commemorate Guru Ravidas's association with Khuralgarh, the place where he stayed for over 4 years. Just a week ago, Prime Minister Narendra Modi had come to the Dera Sachkhand Balla in Jalandhar to mark the 649th Prakash Purab and the Ravidas Jayanti of Sri Guru Ravidas in Jalandhar. And a week later today, the state government under CM Bhagwant Mann held an event marking the 649th Prakash Purab of Sri Guru Ravidas at Khuralgarh in Hoshiarpur today. And this event also is a harbinger of the year-long events which the state government will be holding until Guru Ravidas Jayanti in 2027 to mark the 650th Prakash Purab of Sri Guru Ravidas.
Punjab ਸਰਕਾਰ ਦੀ ਯੋਜਨਾ ਤੇ 3.5 ਕਰੋੜ ਪੰਜਾਬੀਆਂ ਵਿੱਚ ਗੁਰੂਆਂ ਤੇ ਮਹਾਂਪੁਰਸ਼ਾਂ ਦੀ ਬਾਣੀ, ਜੀਵਨ ਤੇ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਕਰਨ ਦੀ, ਜਿਹਦੀ ਪਹਿਲੀ ਲੜੀ ਦੇ ਵਿੱਚ ਪਿਛਲੇ ਦਿਨੀ ਅਸੀਂ ਦੇਖਿਆ 350 ਸਾਲਾਂ ਨੌਵੀਂ ਪਾਤਸ਼ਾਹੀ ਸਤਿਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਗਿਆ। ਉਸੇ ਲੜੀ ਦੇ ਵਿੱਚ 649ਵਾਂ ਪ੍ਰਕਾਸ਼ ਦਿਹਾੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਮਨਾਇਆ ਗਿਆ। ਤਾਂ ਯੋਜਨਾ ਪੰਜਾਬ ਸਰਕਾਰ ਦੀ, ਇਹਨੂੰ ਯੋਜਨਾ ਨਾ ਕਹੀਏ, ਇਹਨੂੰ ਸ਼ਰਧਾ ਕਹੀਏ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਨੇ ਸ਼ਰਧਾ ਵਸ ਹੋ ਕੇ ਇੱਕ ਸੰਗਤ ਦੇ ਤੋਂ ਲਾ ਕੇ, ਜਿਸ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਵਿੱਚ ਅਸੀਂ ਪੜ੍ਹਿਆ, ਸੁਣਿਆ ਸਾਖੀਆਂ ਦੇ ਵਿੱਚ ਕਿ 52 ਰਾਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ 'ਚ ਨਤਮਸਤਕ ਹੋਏ। ਉਹਨਾਂ 'ਚ ਕਾਸ਼ੀ ਨਰੇਸ਼ ਬਹੁਤ ਵੱਡੀ ਪੱਧਰ ਤੇ ਵੱਡਾ ਰਾਜਾ ਸੀ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਪੈਦਾ ਹੋਏ। ਔਰ ਅੱਜ ਵੀ ਜਿਹੜੇ ਮੁੱਖ ਮੰਤਰੀ ਦੀ ਪੋਸਟ ਹੈ, ਪ੍ਰਧਾਨ ਮੰਤਰੀਆਂ ਦੀ ਪੋਸਟ ਹੈ, ਇਹ ਸਾਰੇ ਹੀ ਇੱਕ ਵੱਡੇ ਦੇਸ਼ ਨੂੰ, ਸੂਬਿਆਂ ਨੂੰ ਚਲਾਉਂਦੇ ਨੇ। ਉਸੇ ਲੜੀ 'ਚ ਅੱਜ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਕ ਬਹੁਤ ਵੱਡਾ ਜਿਹੜਾ ਸਮੁੱਚੇ ਰਵਿਦਾਸੀਆ ਸਮਾਜ ਲਈ, ਸਮੁੱਚੇ ਗੁਰੂ ਰਵਿਦਾਸ ਨੂੰ ਮੰਨਣ ਵਾਲੀ ਸੰਗਤ ਵਿੱਚ ਇਹ ਇੱਦਾਂ ਦਾ ਸੰਦੇਸ਼ ਗਿਆ ਕਿ ਇੱਕ ਸੂਬੇ ਦਾ ਮਾਲਕ ਮੁੱਖ ਮੰਤਰੀ ਗੁਰੂਆਂ ਨੂੰ ਨਤਮਸਤਕ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ ਔਰ ਇੱਕ ਸੰਗਤ ਰੂਪ ਵਿੱਚ ਮੁੱਖ ਮੰਤਰੀ ਸਾਹਿਬ ਦਾ ਆਉਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਔਰ ਜਿਹੜੀ ਉਹਨਾਂ ਨੇ ਯੋਜਨਾ, ਉਹ ਯੋਜਨਾਬੰਦੀ ਨਹੀਂ, ਆਪਾਂ ਉਹਨੂੰ ਸ਼ਬਦ ਆਪਾਂ ਵਰਤੀਏ, ਆਪਾਂ ਉਹਨੂੰ ਸ਼ਰਧਾ ਸਤਿਕਾਰ ਵਰਤੀਏ ਕਿ ਗੁਰੂਆਂ ਰਹਿਬਰਾਂ ਦਾ ਸਨਮਾਨ ਹੀ ਅੱਗੇ ਵਧਾਇਆ ਜਾ ਰਿਹਾ ਹੈ ਜੀ।
ਨਹੀਂ, ਅਸੀਂ ਯੋਜਨਾ ਵਰਤਿਆ ਨਹੀਂ ਜੀ। ਹਾਂਜੀ ਹਾਂਜੀ ਜੀ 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 ਜੀ। ਤੇ ਜਿਹੜਾ ਸੀਐਮ ਸਾਹਿਬ ਬਾਰ-ਬਾਰ ਕਹਿ ਰਹੇ ਨੇ ਅਲੱਗ-ਅਲੱਗ ਪਬਲਿਕ ਫੰਕਸ਼ਨਸ ਤੇ ਕਿ ਬਹੁਤ ਵੱਡੀ ਲੜੀ ਜਿਹੜੀ ਸਮਾਗਮਾਂ ਦੀ ਤੇ ਇਵੈਂਟਸ ਦੀ 2027 ਨੂੰ ਅਸੀਂ 2026 ਤੇ 27 ਵਿੱਚ ਦੇਖਾਂਗੇ, ਤੇ ਇਹਦੇ ਤਹਿਤ ਹੁਣ ਇਸ ਸਾਲ ਹੋਰ ਕਿਹੜੇ-ਕਿਹੜੇ ਸਮਾਗਮ ਅਸੀਂ ਦੇਖ ਸਕਦੇ ਹਾਂ?
ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 20 ਫਰਵਰੀ 2027 ਤੱਕ ਲਗਾਤਾਰ ਪ੍ਰੋਗਰਾਮਾਂ ਦੀ ਅਨਾਉਂਸਮੈਂਟ ਕੀਤੀ ਆ। ਸਰਕਾਰ ਨੇ ਇਸ ਲੜੀ ਦੇ ਵਿੱਚ ਇਸ ਪ੍ਰੋਗਰਾਮ ਦੀ ਔਰ ਆਉਣੇ ਵਾਲੇ ਪ੍ਰੋਗਰਾਮਾਂ ਦੀ ਜਿਹੜੀ ਵੀ ਕਮੇਟੀ ਬਣੀ ਆ, ਉਸ ਕਮੇਟੀ ਦੇ ਵਿੱਚ ਵਿਚਾਰ ਕੇ ਸਮੂਹ ਸੰਤ ਸਮਾਜ ਦੀ ਔਰ ਸੰਗਤ ਦੀ ਰਾਏ ਲੈ ਕੇ ਜਿਹੜੇ ਵੀ, ਜਿੱਦਾਂ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 650ਵੇਂ ਗੁਰਪੁਰਬ ਨੂੰ ਸਮਰਪਿਤ ਇੱਕ ਲੋਗੋ ਜਾਰੀ ਕੀਤਾ ਗਿਆ ਔਰ ਆਉਣੇ ਵਾਲੇ ਸਮਾਂ 'ਚ ਵੱਖ-ਵੱਖ ਸੈਮੀਨਾਰ, ਕੀਰਤਨ, ਕਥਾ, ਦਰਬਾਰ ਔਰ ਸਾਰੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਨੇ ਆਪਣੀ ਸਪੀਚ ਕੀਤੀਆਂ, ਇਹ ਸਾਰੀਆਂ ਹੀ ਸਟੈਪ ਬਾਈ ਸਟੈਪ ਸੰਗਤ ਨੂੰ ਨਜ਼ਰ ਆਉਣਗੀਆਂ, ਜਿਸ 'ਚ ਬਕਾਇਦਾ ਸੈਮੀਨਾਰ ਵੀ ਹੋਣਗੇ, ਡਰੋਨ ਸ਼ੋਜ਼ ਵੀ ਹੋਣਗੇ ਔਰ ਵੱਡ ਵੱਡੀਆਂ ਜਿਹੜੀਆਂ ਸੰਤ ਸਮਾਜ ਦੇ ਡੇਰਿਆਂ ਤੇ ਜਾ ਕੇ ਵੀ ਵੱਡੇ ਪ੍ਰੋਗਰਾਮ।
ਅੱਜ ਇੱਥੇ ਸੰਤ ਸਮਾਜ ਤੋਂ ਕਿੰਨੇ ਮੈਂਬਰ ਮੌਜੂਦ ਸੀਗੇ ਇਸ ਇਵੈਂਟ?
ਦੇਖੋ, ਐਡਾ ਵੱਡਾ ਅੱਜ ਪ੍ਰੋਗਰਾਮ ਸੀਗਾ ਕਿ ਕਿਉਂਕਿ ਇਹ ਜਿਹੜਾ ਸ਼੍ਰੀ ਖੁਰਾਲਗੜ੍ਹ ਸਾਹਿਬ ਦਾ ਇਹ ਪਵਿੱਤਰ ਧਰਤੀ ਆ, ਇਹ ਤਕਰੀਬਨ ਆਲੇ ਦੁਆਲੇ ਨੂੰ 8-10 ਕਿਲੋਮੀਟਰ ਦੇ ਏਰੀਆ 'ਚ ਫੈਲਿਆ ਹੋਇਆ, ਇਹ ਪਹਾੜੀ, ਨੀਮ ਪਹਾੜੀ ਇਲਾਕਾ ਆ। ਔਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਸੰਤ ਸਮਾਜ ਦਾ ਇੱਥੇ ਸ਼ਾਮਲ ਹੋਏ ਆ ਔਰ ਜਿਹੜੇ ਸੰਤ ਸਮਾਜ ਦੀ ਸ਼ਮੂਲੀਅਤ ਨਹੀਂ ਹੋ ਸਕੀ ਆ, ਉਹ ਆਉਣੇ ਵਾਲੇ ਦਿਨਾਂ 'ਚ ਅਸੀਂ ਵੀ ਉਹਨਾਂ ਦੇ, ਮੈਂ ਖੁਦ ਨਿੱਜੀ ਤੌਰ ਤੇ ਇਹ ਬੇਨਤੀ ਲੈ ਕੇ ਨਿੱਜੀ ਤੌਰ ਤੇ ਸਾਰੇ ਸੰਤ ਸਮਾਜ ਦੇ ਚਰਨਾਂ 'ਚ ਜਾਵਾਂਗਾ ਔਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਾਮਬੰਦ ਕਰਨ ਲਈ ਪੰਜਾਬ ਸਰਕਾਰ ਉਪਰਾਲਾ ਕਰੇਗੀ, ਤਾਂ ਜੋ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਪ੍ਰਵਾਹ ਵਿੱਚ ਕੋਈ ਕਮੀ ਨਾ ਰਹਿ ਜਾਏ।
ਜੀ, thank you, thank you speaking to.
Thank you very